ਸੰਤ ਹੰਸਾਲੀ ਵਾਲਿਆਂ ਨੇ ਸੰਗਤ ਨੂੰ ਇੱਕ ਗੱਲ ਕਹੀ ਸੀ, ਕਹਿੰਦੇ ਜਿਨ੍ਹਾਂ ਨੇ ਬਾਬਾ ਰਾਮ ਸਿੰਘ ਗੰਢੂਆਂ ਵਾਲੇ ਦੇ ਦਰਸ਼ਨ ਵੀ ਕਰ ਲਏ ਨਾ, ਜਮਾਂ ਦੀ ਮਾਰ ਨਹੀਂ ਪੈਣੀ। ਉਹਨਾਂ ਨੇ ਗੱਲ ਕਹੀ ਸੀ ਇਹ, ਇੱਕ ਮਹਾਂਪੁਰਖ ਦੇ ਦਰਸ਼ਨ ਕਰਕੇ ਜਮਾਂ ਦੀ ਮਾਰ ਨਹੀਂ ਪੈਂਦੀ। ਇੱਥੇ ਗੁਰੂ ਨਾਨਕ ਸੁਪੁੱਤਰ ਬਾਬਾ ਸ਼੍ਰੀ ਚੰਦ ਮਹਾਰਾਜ। ਸਾਧ ਸੰਗਤ, ਜਿਨ੍ਹਾਂ ਨੇ ਦਰਸ਼ਨ ਕਰ ਲਏ ਨਾ ਤੇ ਹੱਥ ਵੀ ਜੋੜ ਲਏ, ਗੁਰੂ ਨਾਨਕ ਸੁਪੁੱਤਰ ਸੀ ਉਹ। ਗੁਰੂ ਨਾਨਕ ਸਾਹਿਬ ਦੇ ਨਾਲ ਬਰਾਬਰ ਬੈਠ ਕੇ ਸਮਾਧੀ ਲਾਉਂਦੇ ਸੀ। ਜਦੋਂ ਮਹਾਰਾਜ ਸੱਚਖੰਡ ਗਏ, ਮੂਲ ਮੰਤਰ ਸਾਹਿਬ ਲੈ ਕੇ ਆਏ, ਸਭ ਤੋਂ ਪਹਿਲਾਂ ਉਹਨਾਂ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਮੂਲ ਮੰਤਰ ਸਾਹਿਬ ਦਿੱਤਾ ਸੀ। ਗੱਜ ਕੇ ਆਖੋ,
ਸਤਿ ਸ਼੍ਰੀ ਅਕਾਲ।
ਵੇਈ ਨਦੀ 'ਚ ਚੁੱਭਾ ਮਾਰਿਆ, 3 ਦਿਨ ਅਲੋਪ ਰਹੇ, ਸੱਚਖੰਡ ਗਏ, ਮੂਲ ਮੰਤਰ ਸਾਹਿਬ ਲੈ ਕੇ ਆਏ। ਬਾਬਾ ਸ਼੍ਰੀ ਚੰਦ ਮਹਾਰਾਜ ਨਾਲ ਬਹਿ ਕੇ 2 ਵਜੇ ਉੱਠ ਕੇ ਸਮਾਧੀ ਲਾਇਆ ਕਰਦੇ ਸੀ। ਜਦੋਂ ਮਹਾਰਾਜ ਪਹਿਲੀ ਉਦਾਸੀ ਨੂੰ ਗਏ, ਬੇਬੇ ਨਾਨਕੀ ਜੀ ਦੀ ਡਿਊਟੀ ਲਾਈ, ਕਿਉਂ ਬੇਬੇ ਜੀ ਕੋਲ ਔਲਾਦ ਕੋਈ ਨਹੀਂ ਸੀ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਰਹਿੰਦੇ ਸੀ ਬੇਬੇ ਨਾਨਕੀ ਜੀ ਦੇ ਕੋਲ ਤੇ ਛੋਟੇ ਲਖਮੀ ਦਾਸ ਜੀ ਰਹਿੰਦੇ ਸੀ ਮਾਤਾ ਸੁਲੱਖਣੀ ਜੀ ਦੇ ਕੋਲ। ਤਾਂ ਬੇਬੇ ਨਾਨਕੀ ਜੀ ਦੀ ਡਿਊਟੀ ਲਾਈ ਵੀ 2 ਵਜੇ ਨੂੰ ਉਠਾ ਦੇਣਾ ਬਾਬਾ ਸ਼੍ਰੀ ਚੰਦ ਜੀ ਨੂੰ ਤੇ ਮੂਲ ਮੰਤਰ ਸਾਹਿਬ ਜਪਾਉਣਾ। ਗੱਜ ਕੇ ਆਖੋ,
ਸਤਿਨਾਮ ਸ਼੍ਰੀ ਵਾਹਿਗੁਰੂ।